ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ। ਅੱਜ ਦੀ ਵੀਡੀਓ ਉਹਨਾਂ ਲੋਕਾਂ ਦੇ ਵਾਸਤੇ ਆ ਖਾਲਸਾ ਜੀ, ਜਿਹੜੇ ਕਹਿੰਦੇ ਨੇ ਕਿ ਸਾਡੇ ਘਰ ਦੇ ਵਿੱਚ ਬਰਕਤ ਨਹੀਂ ਪੈਂਦੀ, ਸਾਡੇ ਘਰ ਦੇ ਵਿੱਚ ਪੈਸਾ ਨਹੀਂ ਰੁਕਦਾ, ਪੈਸਾ ਆਉਂਦਾ ਤਾਂ ਬਹੁਤ ਏ ਪਰ ਰੁਕਦਾ ਨਹੀਂ। ਮੇਰੇ ਕਹਿਣ ਦਾ ਭਾਵ ਕਿ ਆਪਣੀ ਅੱਜ ਦੀ ਵੀਡੀਓ ਦਾ ਜੋ ਵਿਸ਼ਾ ਏ ਕਿ ਆਪਣੇ ਘਰ ਦੇ ਵਿੱਚ ਤੁਸੀਂ ਇਹ ਚਾਰ ਚੀਜ਼ਾਂ ਜ਼ਰੂਰ ਲੈ ਕੇ ਆਓ ਤਾਂ ਤੁਹਾਡੇ ਘਰ ਦੇ ਵਿੱਚ ਪੈਸਾ, ਬਰਕਤ ਤੇ ਇਹ ਸਭ ਚੀਜ਼ਾਂ ਦੇ ਖਾਲਸਾ ਜੀ ਢੇਰ ਲੱਗ ਜਾਣਗੇ। ਤੇ ਉਹ ਕਿਹੜੀਆਂ ਚਾਰ ਚੀਜ਼ਾਂ ਹੁੰਦੀਆਂ ਨੇ, ਜੇਕਰ ਉਹ ਸਾਡੇ ਘਰ ਦੇ ਵਿੱਚ ਹੋਣ ਤਾਂ ਸਾਡੇ ਘਰ ਦੇ ਵਿੱਚ ਵੀ ਪੈਸਾ, ਬਰਕਤਾਂ, ਖੁਸ਼ੀਆਂ ਆਪ ਚੱਲ ਕੇ ਆਉਣਗੀਆਂ ਖਾਲਸਾ ਜੀ। ਉਹਨਾਂ ਹੀ ਚਾਰ ਚੀਜ਼ਾਂ ਦੇ ਬਾਰੇ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ। ਇਸ ਕਰਕੇ ਤੁਸੀਂ ਪੂਰੀ ਵੀਡੀਓ ਨੂੰ ਅੰਤ ਦੇ ਤੱਕ ਪੂਰੇ ਧਿਆਨ ਦੇ ਨਾਲ ਸੁਣਨਾ ਤੇ ਵੀਡੀਓ ਨੂੰ ਚੰਗੀ ਤਰ੍ਹਾਂ ਸੁਣ ਕੇ ਸਮਝਣਾ। ਤੇ ਜੋ ਵੀ ਖਾਲਸਾ ਜੀ ਵੀਰ ਭੈਣ ਇਹਨਾਂ ਚਾਰ ਚੀਜ਼ਾਂ ਦੇ ਨਾਲ ਸਹਿਮਤ ਹੋਣਗੇ, ਭਾਵ ਕਿ ਜੋ ਇਸ ਗੱਲ ਨੂੰ ਸਮਝਦੇ ਨੇ ਕਿ ਇਹ ਚਾਰ ਚੀਜ਼ਾਂ ਸਾਡੇ ਘਰ ਦੇ ਵਿੱਚ ਪੈਸਾ, ਬਰਕਤ, ਖੁਸ਼ਹਾਲੀ ਲੈ ਕੇ ਆਉਂਦੀਆਂ ਨੇ ਖਾਲਸਾ ਜੀ, ਤਾਂ ਉਹ ਕਮੈਂਟ ਬਾਕਸ ਦੇ ਵਿੱਚ ਖਾਲਸਾ ਜੀ ਕਮੈਂਟ ਕਰਕੇ ਜ਼ਰੂਰ ਦੱਸਣ, ਆਪਣੀ ਰਾਏ ਜ਼ਰੂਰ ਲਿਖਣ। ਉਹ ਕਿਹੜੀਆਂ ਚਾਰ ਚੀਜ਼ਾਂ ਨੇ ਖਾਲਸਾ ਜੀ, ਉਹ ਜਾਣਨ ਦੇ ਲਈ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਹੈ, ਜੇਕਰ ਤੁਸੀਂ ਇਸ ਚੈਨਲ ਤੇ ਆ ਹੀ ਗਏ ਹੋ, ਵੀਡੀਓ ਨੂੰ ਦੇਖਣਾ ਸ਼ੁਰੂ ਕਰ ਹੀ ਦਿੱਤਾ ਹੈ, ਤਾਂ ਵੀਡੀਓ ਨੂੰ ਅੰਤ ਦੇ ਤੱਕ ਦੇਖਿਓ ਤੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸੇ ਤਰ੍ਹਾਂ ਖਾਲਸਾ ਜੀ, ਉਹ ਚਾਰ ਚੀਜ਼ਾਂ ਜਾਣਨ ਤੋਂ ਪਹਿਲਾਂ ਇੱਕ ਤੁਹਾਡੇ ਨਾਲ ਛੋਟੀ ਜਿਹੀ ਕਹਾਣੀ ਸਾਂਝੀ ਕਰਨ ਜਾ ਰਹੇ ਹਾਂ। ਹੋ ਸਕਦਾ ਏ ਕਿ ਇਹ ਕਹਾਣੀ ਨੂੰ ਤੁਸੀਂ ਪਹਿਲਾਂ ਵੀ ਬਹੁਤ ਵਾਰ ਸੁਣਿਆ ਹੋਵੇ, ਪਰ ਫਿਰ ਵੀ ਖਾਲਸਾ ਜੀ ਅੱਜ ਇੱਕ ਵਾਰ ਫਿਰ ਤੋਂ ਇਸ ਕਹਾਣੀ ਨੂੰ ਤੁਸੀਂ ਸੁਣਨਾ ਤੇ ਸਮਝਣਾ, ਕਿਉਂਕਿ ਇਸ ਕਹਾਣੀ ਦੇ ਵਿੱਚ ਹੀ ਸਾਡੇ ਘਰ ਦੀ ਖੁਸ਼ਹਾਲੀ ਤੇ ਸਾਡੇ ਘਰ ਦੀਆਂ ਬਰਕਤਾਂ ਲੁਕੀਆਂ ਹੋਈਆਂ ਨੇ। ਖਾਲਸਾ ਜੀ, ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਖਾਲਸਾ ਜੀ ਤੁਹਾਨੂੰ ਇਹ ਗੱਲ ਦੱਸ ਦਈਏ ਕਿ ਇਹ ਕਹਾਣੀ ਸਿਰਫ ਸਮਝਾਉਣ ਦੇ ਲਈ ਦੱਸਣ ਜਾ ਰਹੇ ਹਾਂ। ਇਸ ਕਹਾਣੀ ਨੂੰ ਤੁਸੀਂ ਕਿਸੇ ਹੋਰ ਪਾਸੇ ਨਹੀਂ ਲੈ ਕੇ ਜਾਣਾ, ਕਿਉਂਕਿ ਇਹ ਗੱਲ ਸਿਰਫ ਸਮਝਾਉਣ ਦੇ ਲਈ ਹੀ ਦੱਸੀ ਜਾ ਰਹੀ ਹੈ। ਇਸ ਤਰ੍ਹਾਂ ਖਾਲਸਾ ਜੀ ਇੱਕ ਸੇਠ ਸੀ ਤੇ ਉਹ ਸੇਠ ਲక్ష్ਮੀ ਦੀ ਬਹੁਤ ਜ਼ਿਆਦਾ ਪੂਜਾ ਕਰਦਾ ਹੁੰਦਾ ਸੀ ਤੇ ਉਸ ਸੇਠ ਦੇ 4 ਪੁੱਤਰ ਸਨ। ਉਸ ਦੇ ਕੋਲ ਧੀਆਂ, ਪੁੱਤਰ, ਧਨ ਦੌਲਤ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਸੀ ਤੇ ਉਹ ਆਪਣੀ ਜ਼ਿੰਦਗੀ ਦੇ ਵਿੱਚ ਖਾਲਸਾ ਜੀ ਬਹੁਤ ਜ਼ਿਆਦਾ ਖੁਸ਼ ਸੀ। ਤੇ ਇੱਕ ਦਿਨ ਸਮਾਂ ਆਉਂਦਾ ਹੈ, ਉਹ ਆਪਣੇ ਕਮਰੇ ਦੇ ਵਿੱਚ ਆਰਾਮ ਕਰ ਰਿਹਾ ਹੁੰਦਾ ਹੈ ਤੇ ਹਜੇ ਉਸ ਨੂੰ ਪੂਰੀ ਤਰ੍ਹਾਂ ਨੀਂਦ ਨਹੀਂ ਆਈ ਹੁੰਦੀ, ਜਾਗੋ ਮੀਟਾ ਸੀ, ਹਜੇ ਪੂਰੀ ਨੀਂਦ ਨਹੀਂ ਸੀ ਆਈ। ਤੇ ਇੱਕਦਮ ਖਾਲਸਾ ਜੀ ਉਸ ਦੇ ਕਮਰੇ ਦੇ ਵਿੱਚ ਰੋਸ਼ਨੀ ਆਈ। ਤਾਂ ਉਸ ਸੇਠ ਨੇ ਜਦੋਂ ਅੱਖਾਂ ਖੋਲ੍ਹੀਆਂ ਤੇ ਦੇਖਿਆ ਤਾਂ ਸਾਹਮਣੇ ਲਕਸ਼ਮੀ ਜੀ ਖੜੇ ਹੋਏ ਨੇ। ਤਾਂ ਉਹ ਸੇਠ ਖਾਲਸਾ ਜੀ ਲਕਸ਼ਮੀ ਜੀ ਨੂੰ ਦੇਖ ਕੇ ਬਹੁਤ ਖੁਸ਼ ਹੋਇਆ ਤੇ ਉੱਠ ਕੇ ਦਰਸ਼ਨ ਕੀਤੇ, ਨਮਸਕਾਰ ਕੀਤੀ। ਉਸ ਤੋਂ ਬਾਅਦ ਦੇ ਵਿੱਚ ਖਾਲਸਾ ਜੀ ਲక్ష్ਮੀ ਜੀ ਦਾ ਉਸ ਸੇਠ ਨੇ ਦਰਸ਼ਨ ਦੇਣ ਦੇ ਲਈ ਧੰਨਵਾਦ ਕੀਤਾ। ਪਰ ਖਾਲਸਾ ਜੀ ਜੋ ਅੱਗੋਂ ਗੱਲ ਲਕਸ਼ਮੀ ਜੀ ਨੇ ਉਸ ਸੇਠ ਨੂੰ ਕਹੀ ਤਾਂ ਉਹ ਸੁਣ ਕੇ ਉਸ ਸੇਠ ਦੀ ਰਾਤਾਂ ਦੀ ਨੀਂਦ ਉੱਡ ਗਈ। ਲਕਸ਼ਮੀ ਸੇਠ ਨੂੰ ਕਹਿਣ ਲੱਗਦੀ ਏ ਖਾਲਸਾ ਜੀ ਕਿ ਤੇਰੇ ਘਰ ਦੇ ਵਿੱਚ ਮੈਂ 100 ਸਾਲ ਪੁਰਾਣੀ ਰਹਿ ਰਹੀ ਹਾਂ, ਕਿਉਂਕਿ ਉਹ ਸੇਠ ਦੇ ਪਿਤਾ ਨੇ ਪਹਿਲੋਂ ਧਨ ਕਮਾਇਆ ਤੇ ਅੱਗੋਂ ਸੇਠ ਨੇ ਉਸੇ ਹੀ ਧਨ ਦੇ ਨਾਲ ਅੱਗੇ ਆਪਣਾ ਬਿਜ਼ਨਸ ਵਧਾਇਆ ਸੀ। ਤਾਂ ਲక్ష్ਮੀ ਸੇਠ ਨੂੰ ਕਹਿਣ ਲੱਗੀ, ਸੇਠ ਦੇਖ, 100 ਸਾਲ ਤੋਂ ਮੈਂ ਤੇਰੇ ਘਰ ਦੇ ਵਿੱਚ ਆ, ਤੇਰੇ ਪਿਓ ਦਾਦੇ ਦੇ ਸਮੇਂ ਦੀ ਮੈਂ ਇਸ ਘਰ ਦੇ ਵਿੱਚ ਰਹਿ ਰਹੀ ਹਾਂ। ਤਾਂ ਲక్ష్ਮੀ ਸੇਠ ਨੂੰ ਕਹਿਣ ਲੱਗਦੀ ਏ ਖਾਲਸਾ ਜੀ ਕਿ ਮੈਂ ਬਹੁਤਾ ਸਮਾਂ ਕਿਸੇ ਵੀ ਘਰ ਦੇ ਵਿੱਚ ਟਿਕਦੀ ਨਹੀਂ ਆ, ਮੇਰਾ ਮਨ ਬਹੁਤ ਚੰਚਲ ਏ ਤੇ ਜੇ ਮੈਂ ਟਿਕਦੀ ਹਾਂ ਤੇ ਉਹਨਾਂ ਘਰਾਂ ਦੇ ਵਿੱਚ ਹੀ ਟਿਕਦੀ ਹਾਂ ਜਿਹੜੇ ਘਰ ਮੇਰੇ ਨਿਯਮਾਂ ਦੇ ਅਨੁਸਾਰ ਚੱਲਦੇ ਨੇ। ਪਰ ਫਿਰ ਵੀ ਵੱਧ ਤੋਂ ਵੱਧ ਸਮਾਂ 100 ਸਾਲ ਆ, ਇਸ ਤੋਂ ਵੱਧ ਮੈਂ ਹੁਣ ਨਹੀਂ ਰਹਿ ਸਕਦੀ। ਤਾਂ ਇਸ ਕਰਕੇ ਤੇਰੇ ਘਰ ਦੇ ਵਿੱਚ ਰਹਿਣ ਦਾ ਜੋ ਸਮਾਂ ਸੀ ਉਹ ਸਮਾਪਤ ਹੋ ਗਿਆ। ਕੱਲ੍ਹ ਰਾਤ ਨੂੰ ਮੇਰੀ ਵਾਪਸੀ ਹੋ ਰਹੀ ਏ ਤੇ ਮੈਂ ਤੇਰਾ ਘਰ ਛੱਡ ਕੇ ਜਾ ਰਹੀ ਹਾਂ। ਇਹ ਗੱਲ ਸੁਣ ਕੇ ਖਾਲਸਾ ਜੀ ਸੇਠ ਬਹੁਤ ਪਰੇਸ਼ਾਨ ਹੋਇਆ, ਉਦਾਸ ਹੋਇਆ ਤੇ ਲਕਸ਼ਮੀ ਜੀ ਨੂੰ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਲਕਸ਼ਮੀ ਨੇ ਅੱਗੋਂ ਮਨਾ ਕਰ ਦਿੱਤਾ ਕਿ ਨਹੀਂ, ਤੇਰੇ ਘਰ ਦਾ ਜੋ 100 ਸਾਲ ਦਾ ਸਮਾਂ ਏ ਉਹ ਪੂਰਾ ਹੋ ਗਿਆ ਹੈ, ਇਸ ਤੋਂ ਵੱਧ ਮੈਂ ਹੁਣ ਇਸ ਘਰ ਦੇ ਵਿੱਚ ਨਹੀਂ ਰਹਿ ਸਕਦੀ, ਇਸ ਕਰਕੇ ਮੈਨੂੰ ਇਹ ਘਰ ਛੱਡਣਾ ਪਵੇਗਾ। ਲਕਸ਼ਮੀ ਸੇਠ ਨੂੰ ਕਹਿਣ ਲੱਗੀ ਕਿ ਤੇਰੀ ਇਸ ਮਿਹਨਤ ਤੋਂ ਮੈਂ ਬਹੁਤ ਜ਼ਿਆਦਾ ਖੁਸ਼ ਹਾਂ, ਤੇਰੀ ਇਸ ਸੇਵਾ ਤੋਂ। ਤੇਰੇ ਪਿਓ ਤੇ ਦਾਦੇ ਨੇ ਵੀ ਮੇਰੀ ਬਹੁਤ ਸੇਵਾ ਕੀਤੀ ਸੀ ਤੇ ਬਹੁਤ ਮਿਹਨਤ ਦੇ ਨਾਲ ਹੀ ਮੈਨੂੰ ਕਮਾਇਆ ਤੇ ਨਾਲ ਨਾਲ ਖਰਚਿਆ ਵੀ, ਤੇ ਅੱਗੋਂ ਤੂੰ ਵੀ ਉਸੇ ਤਰ੍ਹਾਂ ਮੇਰੀ ਬਹੁਤ ਸੇਵਾ ਕੀਤੀ ਏ ਤੇ ਇਸ ਖੁਸ਼ੀ ਦੇ ਕਰਕੇ ਹੀ ਮੈਂ ਤੈਨੂੰ ਇੱਕ ਵਰਦਾਨ ਦੇ ਕੇ ਜਾਵਾਂਗੀ। ਤੂੰ ਮੈਨੂੰ ਸੋਚ ਸਮਝ ਕੇ ਦੱਸ ਦੇਵੀਂ ਕਿ ਤੈਨੂੰ ਕਿਹੜੀ ਚੀਜ਼ ਚਾਹੀਦੀ ਏ, ਉਹ ਚੀਜ਼ ਮੈਂ ਤੈਨੂੰ ਜ਼ਰੂਰ ਦੇ ਕੇ ਜਾਵਾਂਗੀ ਤੇ ਪਰ ਕੱਲ੍ਹ ਇਸ ਟਾਈਮ ਨੂੰ ਮੈਂ ਤੇਰਾ ਘਰ ਛੱਡ ਕੇ ਚਲੀ ਜਾਵਾਂਗੀ। ਤੇਰੇ ਕੋਲ 24 ਘੰਟੇ ਦਾ ਸਮਾਂ ਏ, ਤੂੰ ਮੈਨੂੰ ਸੋਚ ਸਮਝ ਕੇ ਜਵਾਬ ਦੇ ਦੇਵੀਂ। ਇੰਨੀ ਗੱਲ ਖਾਲਸਾ ਜੀ ਲక్ష్ਮੀ ਜੀ ਕਹਿ ਕੇ ਅੱਖਾਂ ਤੋਂ ਓਹਲੇ ਹੋ ਗਏ, ਮੇਰੇ ਕਹਿਣ ਦਾ ਭਾਵ ਕਿ ਚਲੇ ਗਏ। ਇਹ ਸੁਣ ਕੇ ਸੇਠ ਨੂੰ ਨੀਂਦ ਕਿੱਥੋਂ ਆਉਣੀ ਸੀ। ਉਹ ਸਾਰੀ ਰਾਤ ਸੋਚਦਾ ਰਿਹਾ, ਜੇ ਲక్ష్ਮੀ ਜੀ ਚਲੇ ਗਏ ਤਾਂ ਮੇਰਾ ਸਭ ਕੁਝ ਹੀ ਚਲਾ ਜਾਵੇਗਾ, ਧਨ ਦੌਲਤ ਸਭ ਕੁਝ ਮੇਰੇ ਕੋਲ ਨਹੀਂ ਰਹਿਣਾ। ਜਦੋਂ ਦਿਨ ਹੁੰਦਾ ਏ ਖਾਲਸਾ ਜੀ ਤਾਂ ਲక్ష్ਮੀ ਜੀ ਬਾਰੇ ਸੋਚਦੇ ਹੋਏ ਉਹ ਸੇਠ ਸਵੇਰੇ ਉੱਠ ਕੇ ਆਪਣੇ ਪੁੱਤਰਾਂ ਨੂੰ ਬੁਲਾ ਕੇ ਉਹਨਾਂ ਨੂੰ ਕਹਿਣ ਲੱਗੇ ਕਿ ਰਾਤ ਲక్ష్ਮੀ ਜੀ ਆਏ ਸੀ ਤੇ ਉਹਨਾਂ ਨੇ ਮੈਨੂੰ ਕਿਹਾ ਏ ਕਿ ਕੱਲ੍ਹ ਨੂੰ ਮੈਂ ਤੁਹਾਡਾ ਘਰ ਛੱਡ ਕੇ ਚਲੀ ਜਾਣਾ ਏ, ਤੇ ਪਰ ਉਹਨਾਂ ਨੇ ਨਾਲ ਮੈਨੂੰ ਇਹ ਵੀ ਕਿਹਾ ਹੈ ਕਿ ਮੈਂ ਇੱਕ ਤੁਹਾਨੂੰ ਵਰਦਾਨ ਦੇ ਕੇ ਜਾਣਾ ਏ। ਤੇ ਉਹ ਆਪਣੇ ਬੱਚਿਆਂ ਦੇ ਨਾਲ ਰਾਏ ਸਲਾਹ ਕਰਨ ਲੱਗੇ। ਇਸ ਤਰ੍ਹਾਂ ਖਾਲਸਾ ਜੀ ਜਦੋਂ ਸੇਠ ਨੇ ਆਪਣੇ ਚਾਰਾਂ ਪੁੱਤਰਾਂ ਤੋਂ ਰਾਏ ਲਈ ਤਾਂ ਸਭ ਨੇ ਆਪੋ ਆਪਣੀ ਸਲਾਹ ਦਿੱਤੀ। ਨੂੰਹਾਂ ਪੁੱਤਾਂ ਨੇ ਆਪੋ ਆਪਣੀ ਸਲਾਹ ਦਿੱਤੀ ਤੇ ਸਲਾਹ ਦੇ ਕੇ ਕਿਸੇ ਨੇ ਪੈਸਾ ਮੰਗਿਆ, ਕਿਸੇ ਨੇ ਘਰ, ਕਿਸੇ ਨੇ ਅਨਾਜ, ਜਿਵੇਂ ਜਿਵੇਂ ਸਭ ਨੇ ਆਪੋ ਆਪਣੀ ਰਾਏ ਦਿੱਤੀ। ਉਸ ਤੋਂ ਬਾਅਦ ਦੇ ਵਿੱਚ ਖਾਲਸਾ ਜੀ ਜੋ ਸੇਠ ਦਾ ਛੋਟਾ ਬੱਚਾ ਸੀ, ਛੋਟਾ ਪੁੱਤਰ ਸੀ, ਉਸ ਦੀ ਜੋ ਘਰਵਾਲੀ ਸੀ ਉਹ ਇੱਕ ਛੋਟੇ ਕੋਨੇ ਦੇ ਵਿੱਚ ਬੈਠੀ ਹੋਈ ਸਭ ਦੀਆਂ ਗੱਲਾਂ ਨੂੰ ਸੁਣ ਰਹੀ ਸੀ। ਤਾਂ ਸੇਠ ਨੇ ਉਸ ਦੇ ਕੋਲ ਜਾ ਕੇ ਜਦੋਂ ਕਿਹਾ ਕਿ ਹਾਂ ਭਾਈ, ਸਭ ਨੇ ਆਪਣੀ ਆਪਣੀ ਰਾਏ ਦਿੱਤੀ ਤੇ ਤੂੰ ਕਿਉਂ ਕੁਝ ਨਹੀਂ ਬੋਲੀ? ਤਾਂ ਉਹ ਕਹਿਣ ਲੱਗੀ ਕਿ ਤੁਸੀਂ ਸਾਰੇ ਮੇਰੇ ਤੋਂ ਵੱਡੇ ਹੋ, ਤੁਹਾਡੀਆਂ ਸਾਰਿਆਂ ਦੀਆਂ ਮੈਂ ਗੱਲਾਂ ਸੁਣ ਰਹੀ ਸੀ, ਪਰ ਮੈਨੂੰ ਇਹ ਕੁਝ ਠੀਕ ਨਹੀਂ ਲੱਗਿਆ। ਤਾਂ ਸੇਠ ਅੱਗੋਂ ਕਹਿਣ ਲੱਗਿਆ ਵੀ ਕਿਉਂ? ਤਾਂ ਉਹ ਨੂੰਹ ਸੀ ਜੋ ਸੇਠ ਦੀ ਖਾਲਸਾ ਜੀ, ਉਹ ਕਹਿਣ ਲੱਗੀ ਕਿ ਜਦੋਂ ਤੁਸੀਂ ਇਹ ਜੋ ਵੀ ਚੀਜ਼ਾਂ ਮੰਗੀਆਂ ਨੇ ਕਿ ਆਪਾਂ ਲਕਸ਼ਮੀ ਤੋਂ ਘਰ ਮੰਗੀਏ, ਅਨਾਜ ਮੰਗੀਏ, ਪੈਸਾ ਮੰਗੀਏ, ਇਹ ਸਭ ਚੀਜ਼ਾਂ ਮੰਗਣ ਦਾ ਕੀ ਫਾਇਦਾ ਜਦੋਂ ਲక్ష్ਮੀ ਨੇ ਹੀ, ਮਾਇਆ ਨੇ ਹੀ ਆਪਣੇ ਘਰੋਂ ਚਲੀ ਜਾਣਾ ਏ ਤੇ ਇਹ ਚੀਜ਼ਾਂ ਤਾਂ ਆਟੋਮੈਟਿਕਲੀ ਆਪਣੇ ਘਰ ਤੋਂ ਚਲੀਆਂ ਜਾਣਗੀਆਂ। ਇਹ ਚੀਜ਼ਾਂ ਨੂੰ ਮੰਗਣ ਦਾ ਕੀ ਫਾਇਦਾ ਹੋਇਆ? ਜੇਕਰ ਤੁਸੀਂ ਮੰਗਣਾ ਹੀ ਹੈ ਤਾਂ ਲక్ష్ਮੀ ਦੇ ਕੋਲੋਂ ਇੱਕ ਘਰ ਮੰਗਿਓ ਤੇ ਇੱਕ ਥਾਲੀ ਮੰਗਿਓ ਤੇ ਇੱਕ ਥਾਲੀ ਦੇ ਵਿੱਚ ਖਾਣ ਦੀ ਬੁੱਧੀ ਮੰਗਿਓ ਕਿ ਉਹ ਕਿਰਪਾ ਹੋਵੇ ਵਾਹਿਗੁਰੂ ਦੀ ਤੇ ਲక్ష్ਮੀ ਜੀ ਕਿਰਪਾ ਕਰਨ, ਸਾਡਾ ਜਿਹੜਾ ਘਰ ਪਰਿਵਾਰ ਏ ਉਹ ਜੇ ਇਕੱਠਾ ਰਵੇਗਾ, ਪ੍ਰੇਮ ਤੇ ਪਿਆਰ ਦੇ ਨਾਲ ਰਵੇਗਾ ਤੇ ਆਪਾਂ ਬਿਨਾਂ ਮਾਇਆ ਤੋਂ ਔਖੀ ਤੋਂ ਔਖੀ ਘੜੀ ਦੇ ਵਿੱਚ ਵੀ ਬਹੁਤ ਸੌਖਾ ਟਾਈਮ ਟਪਾ ਸਕਦੇ ਹਾਂ ਜੇਕਰ ਆਪਣਾ ਪਰਿਵਾਰ ਇਕੱਠਾ ਰਹੇਗਾ। ਜੇਕਰ ਆਪਾਂ ਇਹ ਸਾਰੀਆਂ ਚੀਜ਼ਾਂ ਅਲੱਗ-ਅਲੱਗ ਮੰਗ ਲਈਆਂ ਪਰ ਲక్ష్ਮੀ ਮਾਇਆ ਹੀ ਨਾ ਰਹੀ ਤੇ ਫਿਰ ਆਪਾਂ ਕਦੇ ਖੁਸ਼ ਵੀ ਨਹੀਂ ਰਹਿ ਸਕਦੇ ਤੇ ਆਪਾਂ ਸਭ ਇੱਕ ਦੂਸਰੇ ਤੋਂ ਦੂਰ ਹੋ ਜਾਵਾਂਗੇ। ਇਸ ਤਰ੍ਹਾਂ ਜਦੋਂ ਸ਼ਾਮ ਦਾ ਸਮਾਂ ਹੋ ਜਾਂਦਾ ਏ ਤੇ ਲక్ష్ਮੀ ਦੁਬਾਰਾ ਸੇਠ ਕੋਲ ਆਉਂਦੀ ਏ ਤੇ ਆ ਕੇ ਕਹਿੰਦੀ ਏ ਖਾਲਸਾ ਜੀ ਸੇਠ ਨੂੰ ਕਿ ਮੇਰੇ ਜਾਣ ਦਾ ਸਮਾਂ ਹੋ ਗਿਆ, ਤੂੰ ਸੋਚ ਲਿਆ ਤੈਨੂੰ ਕੀ ਵਰਦਾਨ ਚਾਹੀਦਾ? ਤਾਂ ਸੇਠ ਅੱਗੋਂ ਕਹਿਣ ਲੱਗਦਾ ਏ ਕਿ ਮੈਨੂੰ ਸਿਰਫ ਸਾਡੇ ਪਰਿਵਾਰ ਦੇ ਵਿੱਚ ਪ੍ਰੇਮ ਤੇ ਪਿਆਰ ਚਾਹੀਦਾ, ਸਾਨੂੰ ਇੱਕ ਛੱਤ ਚਾਹੀਦੀ ਏ ਜਿੱਥੇ ਅਸੀਂ ਸਾਰਾ ਪਰਿਵਾਰ ਰਲ ਮਿਲ ਕੇ ਇਕੱਠੇ ਰਹੀਏ ਤੇ ਸਾਨੂੰ ਇੱਕ ਥਾਲੀ ਦੇ ਵਿੱਚ ਖਾਣ ਦੀ ਬੁੱਧੀ ਦਿਓ। ਇਸ ਤਰ੍ਹਾਂ ਦੀ ਉਹਦੀ ਮੰਗ ਨੂੰ ਦੇਖ ਕੇ ਖਾਲਸਾ ਜੀ ਲక్ష్ਮੀ ਬਹੁਤ ਪ੍ਰਸੰਨ ਹੋਈ ਤੇ ਸੇਠ ਨੂੰ ਕਹਿਣ ਲੱਗੀ ਕਿ 100 ਸਾਲ ਤੋਂ ਵੱਧ ਮੈਂ ਕਿਸੇ ਦੇ ਘਰੇ ਵੀ ਕਦੇ ਨਹੀਂ ਟਿਕਦੀ, ਪਰ ਤੇਰੀ ਇਸ ਮੰਗ ਨੇ ਮੈਨੂੰ ਬਹੁਤ ਖੁਸ਼ ਤੇ ਪ੍ਰਸੰਨ ਕੀਤਾ ਏ, ਜਿਸ ਕਰਕੇ ਮੈਂ ਤੁਹਾਡੇ ਘਰ ਦੇ ਵਿੱਚ 100 ਸਾਲ ਦਾ ਸਮਾਂ ਹੋਰ ਵਧਾ ਦਿੱਤਾ ਏ। ਤਾਂ ਲక్ష్ਮੀ ਕਹਿਣ ਲੱਗੀ ਕਿ ਮੈਂ ਉਹਨਾਂ ਘਰਾਂ ਦੇ ਵਿੱਚ ਟਿਕਦੀ ਹਾਂ ਜਿੱਥੇ ਪ੍ਰੇਮ, ਪਿਆਰ ਤੇ ਭਾਈਚਾਰਾ ਤੇ ਆਪਸ ਦੇ ਵਿੱਚ ਮਿਲ ਕੇ ਖੁਸ਼ ਰਹਿਣ, ਉਹਨਾਂ ਘਰਾਂ ਦੇ ਵਿੱਚ ਮੈਂ ਟਿਕਦੀ ਹਾਂ ਤੇ ਤੂੰ ਤਾਂ ਮੇਰੇ ਤੋਂ ਮੰਗ ਹੀ ਇਹੀ ਕੁਝ ਲਿਆ ਏ।
ਤੇ ਜਿਹੜੇ ਲੋਕ ਮੇਰੇ ਨਿਯਮਾਂ ਦੇ ਅਨੁਸਾਰ ਨਹੀਂ ਚੱਲਦੇ, ਉਹਨਾਂ ਦੇ ਘਰੇ ਮੈਂ ਕਦੇ ਵੀ ਨਹੀਂ ਜਾਂਦੀ, ਗੁਲਾਮ ਬਣ ਕੇ ਮੈਂ ਕਦੇ ਵੀ ਨਹੀਂ ਰਹਿੰਦੀ। ਇਸ ਤਰ੍ਹਾਂ ਖਾਲਸਾ ਜੀ ਲక్ష్ਮੀ ਜੀ ਨੇ ਸੇਠ ਨੂੰ ਕਿਹਾ ਕਿ ਜਿਹੜਾ ਵਰਦਾਨ ਮੈਂ ਤੈਨੂੰ ਦੇ ਕੇ ਜਾਣਾ ਸੀ, ਉਹੀ ਵਰਦਾਨ ਤੂੰ ਮੇਰੇ ਕੋਲੋਂ ਮੰਗ ਲਿਆ ਏ, ਇਸ ਕਰਕੇ ਮੈਨੂੰ ਹੁਣ 100 ਸਾਲ ਹੋਰ ਤੇਰੇ ਹੀ ਘਰ ਦੇ ਵਿੱਚ ਰਹਿਣਾ ਪਵੇਗਾ। ਇਸ ਤਰ੍ਹਾਂ ਖਾਲਸਾ ਜੀ ਇੱਕ ਛੋਟੀ ਜਿਹੀ ਕਹਾਣੀ ਤੋਂ ਹੀ ਸਾਨੂੰ ਸਾਡੇ ਬਜ਼ੁਰਗ ਸਮਝਾਉਂਦੇ ਨੇ ਕਿ ਜਿਸ ਘਰ ਦੇ ਵਿੱਚ ਪ੍ਰੇਮ ਪਿਆਰ ਏ, ਉਸ ਘਰ ਦੇ ਵਿੱਚ ਪੈਸਾ, ਬਰਕਤ, ਖੁਸ਼ੀਆਂ ਸਭ ਚੀਜ਼ਾਂ ਆਪਣੇ ਆਪ ਹੀ ਖਾਲਸਾ ਜੀ ਚੱਲ ਕੇ ਆਉਂਦੀਆਂ ਨੇ। ਤੇ ਜਿਹੜੇ ਘਰਾਂ ਦੇ ਵਿੱਚ ਖਾਲਸਾ ਜੀ ਕਲੇਸ਼ ਰਹਿੰਦਾ ਏ, ਉਹਨਾਂ ਘਰਾਂ ਦੇ ਘੜਿਆਂ ਦੇ ਵਿੱਚੋਂ ਪਾਣੀ ਵੀ ਮੁੱਕ ਜਾਂਦਾ ਏ। ਇਹ ਗੱਲ ਬਿਲਕੁਲ ਹੀ 101% ਸੱਚੀ ਏ ਖਾਲਸਾ ਜੀ, ਇਸ ਗੱਲ ਨੂੰ ਤੁਸੀਂ ਅਜਮਾ ਲਓ, ਕਿਉਂਕਿ ਜਿੱਥੇ ਭਾਈਚਾਰਾ ਏ, ਪ੍ਰੇਮ ਏ, ਪਿਆਰ ਏ ਤੇ ਇੱਕ ਦੂਸਰੇ ਦੀ ਗੱਲ ਬੜੇ ਪ੍ਰੇਮ ਤੇ ਪਿਆਰ ਦੇ ਨਾਲ ਸੁਣੀ ਜਾਂਦੀ ਏ ਤੇ ਸਮਝੀ ਜਾਂਦੀ ਏ, ਤਾਂ ਫਿਰ ਉਸ ਘਰ ਦੀਆਂ ਖਾਲਸਾ ਜੀ ਨੀਹਾਂ ਵੀ ਮਜ਼ਬੂਤ ਹੋ ਜਾਂਦੀਆਂ ਨੇ। ਤੇ ਉਸ ਘਰ ਦੇ ਉੱਪਰ ਜਦੋਂ ਵੀ ਕੋਈ ਵੀ ਦੁੱਖ ਤਕਲੀਫ ਆਉਂਦਾ ਹੈ ਤਾਂ ਉਸ ਨੂੰ ਸਾਰਾ ਪਰਿਵਾਰ ਮਿਲ ਕੇ ਉਸ ਪ੍ਰੋਬਲਮ ਨੂੰ ਸੋਲਵ ਕਰ ਲੈਂਦੇ ਨੇ। ਪਰ ਜਿਸ ਘਰ ਦੇ ਵਿੱਚ ਆਪਸੀ ਪ੍ਰੇਮ ਪਿਆਰ ਨਹੀਂ ਹੈਗਾ, ਆਪਾਂ ਆਪਸ ਦੇ ਵਿੱਚ ਲੜਦੇ ਝਗੜਦੇ ਰਹਿੰਦੇ ਹਾਂ, ਤਾਂ ਬਾਹਰ ਤੋਂ ਖਾਲਸਾ ਜੀ ਕੋਈ ਵੀ ਤੀਸਰਾ ਇਨਸਾਨ ਆ ਕੇ ਆਪਣਾ ਫਾਇਦਾ ਚੁੱਕ ਸਕਦਾ ਹੈ ਤੇ ਸਾਨੂੰ ਨੁਕਸਾਨ ਪਹੁੰਚਾ ਸਕਦਾ ਹੈ। ਇਸ ਲਈ ਘਰ ਪਰਿਵਾਰ ਦੇ ਵਿੱਚ ਆਪਸੀ ਜੀਆਂ ਦਾ ਪ੍ਰੇਮ ਪਿਆਰ ਤੇ ਭਾਈਚਾਰਾ ਹੋਣਾ ਬਹੁਤ ਜ਼ਰੂਰੀ ਹੈ। ਸੋ ਖਾਲਸਾ ਜੀ ਇਸ ਤਰ੍ਹਾਂ ਇਹ ਚਾਰ ਚੀਜ਼ਾਂ ਨੇ ਜੋ ਤੁਸੀਂ ਵੀ ਆਪਣੇ ਘਰ ਦੇ ਵਿੱਚ ਲੈ ਕੇ ਆਉਂਗੇ ਤੇ ਤੁਹਾਡੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹੇਗੀ। ਸੋ ਖਾਲਸਾ ਜੀ ਇਹ ਸੀ ਆਪਣੀ ਅੱਜ ਦੀ ਵੀਡੀਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਓ ਜੀ। ਸੋ ਖਾਲਸਾ ਜੀ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ, ਸਾਰੇ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਰਬੱਤ ਦਾ ਭਲਾ ਕਰਨਾ। ਵਾਹਿਗੁਰੂ ਸੱਚੇ ਪਾਤਸ਼ਾਹ ਸਭਨਾਂ ਦੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਸਭਨਾਂ ਨੂੰ ਲੰਮੀਆਂ ਉਮਰਾਂ ਬਖਸ਼ਣੀਆਂ, ਤੰਦਰੁਸਤੀਆਂ ਬਖਸ਼ਣੀਆਂ, ਸਾਰਿਆਂ ਦੇ ਘਰ ਹੱਸਦੇ ਵਸਦੇ ਰਹਿਣ ਵਾਹਿਗੁਰੂ ਸੱਚੇ ਪਾਤਸ਼ਾਹ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।